ਹੈਲੋ ਜੀ, ਦੇਖੋ ਇਹ ਵਾਲਾ ਮੈਂ ਬਾਰਡਰ ਬਣਾਇਆ ਤੇ ਇਹ ਹੈਗੀ ਨਾਲ ਬਟਨ ਪੱਟੀ। ਬਾਰਡਰ ਹੈ ਤੇ ਨਾਲ ਹੀ ਬਟਨ ਪੱਟੀ ਹੈ ਜਿਹੜੀ ਕਿ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਜਿੱਦਾਂ ਹੀ ਬਟਨ ਪੱਟੀ ਬਣੀ ਹੋਈ, ਉੱਦਾਂ ਹੀ ਬਾਰਡਰ ਬਣਾਇਆ ਹੋਇਆ ਤੇ ਡਿਜ਼ਾਈਨਰ ਬਾਰਡਰ ਤੇ ਡਿਜ਼ਾਈਨਰ ਬਟਨ ਪੱਟੀ ਜਿਹਦੀ ਕਿ ਵੀਡੀਓ ਅੱਜ ਆਪਾਂ ਦੇਖਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਇਹ ਵਾਲਾ ਡਿਜ਼ਾਈਨਰ ਬਾਰਡਰ ਤੇ ਡਿਜ਼ਾਈਨਰ ਬਟਨ ਪੱਟੀ ਬਣਾਵਾਂਗੇ। ਮੈਂ ਬਾਰਡਰ ਤੇ ਬਟਨ ਪੱਟੀ ਤੁਹਾਨੂੰ ਬਣਾ ਕੇ ਦਿਖਾਈ ਦਿੱਤੀ ਹੋਈ ਹੈ ਤੇ ਹੁਣ ਇਹ ਆਪਾਂ ਸਟੈਪ ਬਾय ਸਟੈਪ ਬਣਾਉਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲੀ ਅਸੀਂ ਵੀਡੀਓ। ਦੇਖੋ, ਜਿਸ ਤਰ੍ਹਾਂ ਬਟਨ ਪੱਟੀ ਮੈਂ ਬਣਾਉਣ ਜਾ ਰਹੀ ਹਾਂ, ਉੱਦਾਂ ਹੀ ਸੇਮ ਅਸੀਂ ਬਾਰਡਰ ਬਣਾਇਆ ਹੋਇਆ ਹੈ। ਇਸ ਕਰਕੇ ਜਦੋਂ ਅਸੀਂ ਬਟਨ ਪੱਟੀ ਬਣਾਵਾਂਗੇ ਤਾਂ ਤੁਹਾਨੂੰ ਬਾਰਡਰ ਆਪਣੇ ਆਪ ਹੀ ਸਮਝ 'ਚ ਆ ਜਾਊਗਾ ਕਿੱਦਾਂ ਹੈ। ਇਸ 'ਚ ਦੇਖੋ, ਇਹ ਕੁੰਡੇ ਥੋੜ੍ਹੇ ਉੱਪਰੇ ਹੋਏ ਆਏ ਹੋਏ ਨੇ ਤੇ ਇਹ ਸਾਡਾ ਇੱਕ, ਦੋ, ਤਿੰਨ ਕੁੰਡਿਆਂ ਦੇ ਮਲਟੀਪਲ 'ਚ ਪਿਆ ਹੋਇਆ ਤੇ ਦੋ ਕੁੰਡੇ ਆਪਾਂ ਬਟਨ ਪੱਟੀ ਲਈ ਇੱਥੇ ਲਾਸਟ 'ਚ ਇੱਕ ਪੁੱਠਾ ਰੱਖਿਆ ਹੋਇਆ। ਤੇ ਅੱਗੇ ਆ ਦੇਖੋ, ਤਿੰਨ, ਤਿੰਨ, ਤਿੰਨ ਪਲੱਸ ਦੋ ਕੁੰਡੇ ਐਕਸਟਰਾ। ਬਟਨ ਪੱਟੀ ਲਈ ਤੁਸੀਂ ਇੱਦਾਂ ਕੁੰਡੇ ਸੈੱਟ ਕਰ ਲੈਣਾ ਤੇ ਬਾਰਡਰ ਲਈ ਵੀ ਤੁਸੀਂ ਦੋ ਕੁੰਡੇ ਐਕਸਟਰਾ ਰੱਖੋਗੇ ਤਿੰਨ ਦੇ ਮਲਟੀਪਲ ਪਾ ਕੇ। ਤਾਂ ਫਿਰ ਫਸਟ ਰੋ ਤੋਂ ਸਟਾਰਟ ਕਰਦੇ ਹਾਂ। ਪਹਿਲੀ ਸਿਲਾਈ ਹੈ ਸਾਡੀ, ਸਿੱਧੀ ਸਾਈਡ ਤੋਂ ਅਸੀਂ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ, ਮੈਂ ਬਟਨ ਪੱਟੀ ਜਿੱਥੇ ਖਤਮ ਹੁੰਦੀ ਹੈ ਉੱਥੇ ਦੋ, ਇੱਕ ਕੁੰਡਾ ਪੁੱਠਾ ਰੱਖਿਆ, ਤੁਸੀਂ ਦੋ ਵੀ ਰੱਖ ਸਕਦੇ ਹੋ ਜਾਂ ਇੱਕ ਕੁੰਡਾ ਨਾਲ ਸਿੱਧਾ ਚਲਾ ਸਕਦੇ ਹੋ। ਅਗਰ ਬਟਨ ਪੱਟੀ ਤੁਸੀਂ ਇਸ ਤੋਂ ਥੋੜ੍ਹੀ ਹੋਰ ਚੌੜੀ ਬਣਾਉਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਤੇ ਜਿੰਨੇ ਕੁੰਡੇ ਦੀ ਬਟਨ ਪੱਟੀ ਹੈ ਤੇ ਜਿੱਦਾਂ ਹੀ ਬਾਰਡਰ ਹੈ, ਆਪਾਂ ਉਹ ਵਾਲਾ ਅੱਜ ਬਣਾਉਣ ਜਾ ਰਹੇ ਹਾਂ। ਤਾਂ ਫਿਰ ਕਰ ਰਹੇ ਹਾਂ ਇਹ ਵਾਲੀ ਬਟਨ ਪੱਟੀ ਆਪਾਂ ਤੇ ਬਾਰਡਰ ਸ਼ੁਰੂ। ਲੁੱਕ ਦੇਖ ਹੀ ਰਹੇ ਹੋ ਨਾ, ਬਿਲਕੁਲ ਅਲੱਗ ਜਿਹੀ ਆ ਰਹੀ ਹੈ। ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ। ਆਹ ਦੇਖੋ, ਧਾਗੇ ਨੂੰ ਪਿੱਛੇ ਕਰਾਂਗੇ, ਦੂਜਾ ਕੁੰਡਾ ਅਸੀਂ ਪੁੱਠਾ ਬੁਣਿਆ, ਧਾਗਾ ਪਿੱਛੇ। ਹੁਣ ਅਸੀਂ ਦੇਖੋ ਦੋ ਕੁੰਡੇ ਆ ਜਿਨ੍ਹਾਂ ਤੇ ਕਿ ਸਾਡਾ ਪੈਟਰਨ ਬਣਿਆ ਹੋਇਆ ਹੈ। ਇਹ ਧਿਆਨ ਨਾਲ ਬਸ ਤੁਸੀਂ ਦੇਖੋ, ਦੋਨੇ ਕੁੰਡੇ ਇਕੱਠੇ ਲਏ, ਦੋਨਾਂ ਨੂੰ ਅਸੀਂ ਬੈਕ ਲੂਪ ਤੋਂ ਬੁਣਿਆ। ਫਿਰ ਅਸੀਂ ਪਹਿਲੇ ਕੁੰਡੇ ਨੂੰ ਬੈਕ ਲੂਪ ਤੋਂ ਫਿਰ ਦੁਬਾਰਾ ਬੁਣਿਆ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਅਗਲੇ ਦੋ ਕੁੰਡੇ ਇਕੱਠੇ ਲਏ, ਦੋਨਾਂ ਨੂੰ ਹੀ ਬੈਕ ਲੂਪ ਤੋਂ ਅਸੀਂ ਆ ਦੇਖੋ ਇਕੱਠੇ ਲੈ ਕੇ ਦੋਨਾਂ ਨੂੰ ਇਕੱਠਾ ਬੁਣਿਆ ਬੈਕ ਲੂਪ ਤੋਂ। ਪਹਿਲੇ ਕੁੰਡੇ ਨੂੰ ਫਿਰ ਦੁਬਾਰਾ ਬੈਕ ਲੂਪ ਤੋਂ ਬੁਣਿਆ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਇਕੱਠੇ ਸਿੱਧੇ ਬੈਕ ਲੂਪ ਤੋਂ, ਇਹ ਕੁੰਡੇ ਨੂੰ ਫਿਰ ਦੁਬਾਰਾ ਅਸੀਂ ਬੈਕ ਲੂਪ ਤੋਂ ਹੀ ਬੁਣਿਆ। ਪਹਿਲੇ ਕੁੰਡੇ ਨੂੰ ਅਸੀਂ ਦੁਬਾਰਾ ਬੁਣ ਰਹੇ ਹਾਂ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇੱਕ ਵਾਰ ਫਿਰ ਦੇਖੋ, ਧਾਗਾ ਪਿੱਛੇ, ਦੋ ਕੁੰਡੇ ਅਸੀਂ ਇਕੱਠੇ ਲਏ, ਦੋਨਾਂ ਨੂੰ ਬੈਕ ਲੂਪ ਤੋਂ ਬੁਣਿਆ। ਧਾਗਾ ਦੇਖੋ ਅਸੀਂ ਅੱਗੇ ਤੋਂ ਉੱਪਰ ਨੂੰ ਨੀਚੇ ਨੂੰ ਲੈ ਕੇ ਗਏ ਹਾਂ। ਪਹਿਲੇ ਕੁੰਡੇ ਨੂੰ ਫਿਰ ਦੁਬਾਰਾ ਬੈਕ ਲੂਪ ਤੋਂ ਬੁਣਿਆ ਸਿੱਧਾ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ ਦੋ ਕੁੰਡੇ ਇਕੱਠੇ ਆ ਦੇਖੋ ਲਏ ਤੇ ਦੋਨਾਂ ਨੂੰ ਬੈਕ ਲੂਪ ਤੋਂ ਬੁਣਿਆ। ਫਿਰ ਅਸੀਂ ਪਹਿਲੇ ਕੁੰਡੇ ਨੂੰ ਦੁਬਾਰਾ ਬੁਣਿਆ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇਹ ਸਾਡੇ ਪੱਟੀ ਦੇ ਕੁੰਡੇ ਸੀ। ਅਗਰ ਤੁਸੀਂ ਬਾਰਡਰ ਬਣਾ ਰਹੇ ਹੋ ਤਾਂ ਤੁਸੀਂ ਇੱਦਾਂ ਹੀ ਕੰਟੀਨਿਊ ਕਰ ਲੈਣਾ ਅੱਗੇ। ਅਗਰ ਪੱਟੀ ਬਣਾ ਰਹੇ ਹੋ ਤਾਂ ਜਿੱਦਾਂ ਮੈਂ ਅੱਗੇ ਸਿੱਧੇ ਕੁੰਡੇ ਰੱਖੇ ਤਾਂ ਆਪਾਂ ਇਹ ਸਿੱਧੇ ਬੁਣ ਲਏ। ਬਾਰਡਰ ਲਈ ਅਸੀਂ ਸਾਰਾ ਹੀ ਬਾਰਡਰ ਦੀ ਸਿਲਾਈ ਸੇਮ ਹੀ ਪਾ ਲਾਂਗੇ। ਇੱਕ ਕੁੰਡਾ ਪੁੱਠਾ, ਦੋ ਕੁੰਡੇ ਬੈਕ ਲੂਪ ਤੋਂ ਇਕੱਠੇ ਬੁਣੇ, ਫਿਰ ਇੱਕ ਕੁੰਡੇ ਨੂੰ ਫਿਰ ਦੁਬਾਰਾ ਬੁਣਿਆ ਤੇ ਦੋਨੇ ਹੀ ਕੁੰਡੇ ਸਿਲਾਈ ਤੋਂ ਉਤਾਰਤੇ। ਕਿਉਂਕਿ ਪੱਟੀ ਤੁਹਾਨੂੰ ਵੀ ਨਾਲ ਹੀ ਦੱਸਣੀ ਹੈ, ਤਾਂ ਪੱਟੀ ਲਈ ਅਸੀਂ ਆਹ ਦੇਖੋ ਸਿੱਧਾ ਰੱਖਿਆ ਤਾਂ ਉਹਨੂੰ ਸਿੱਧਾ ਬੁਣ ਲਾਂਗੇ। ਕਰਦੇ ਹੋਏ ਅਸੀਂ ਆ ਗਏ ਪੁੱਠੀ ਸਿਲਾਈ 'ਚ। ਪੁੱਠੀ ਸਿਲਾਈ 'ਚ ਦੇਖੋ ਜਿਹੜਾ ਕੁੰਡਾ ਸੀ ਸਿੱਧਾ ਪੁੱਠਾ ਸੀ ਉਹਨੂੰ ਅਸੀਂ ਇੱਧਰੋਂ ਆ ਦੇਖੋ ਇੱਕ ਸਿੱਧਾ ਤੇ ਦੋ ਸਾਡੇ ਪੁੱਠੇ ਆ ਰਹੇ ਆ, ਇੱਦਾਂ ਇੱਕ ਸਿੱਧਾ ਦੋ ਪੁੱਠੇ, ਸਿੱਧਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਅਸੀਂ ਹੁਣ ਪੁੱਠਾ ਬੁਣਾਂਗੇ। ਇਹ ਧਿਆਨ ਨਾਲ ਦੇਖਣਾ, ਇੱਕ ਕੁੰਡਾ ਸਿੱਧਾ, ਦੂਜਾ ਕੁੰਡਾ ਵੀ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਬਗੈਰ ਬੁਣਿਆ, ਇੱਕ ਕੁੰਡਾ ਸਿੱਧਾ, ਦੂਜਾ ਵੀ ਸਿੱਧਾ। ਇਹ ਸਾਡੀ ਸੈਕਿੰਡ ਰੋ ਹੈ ਤੇ ਅਸੀਂ ਪੁੱਠੀ ਸਾਈਡ ਤੇ ਹਾਂ। ਇੱਕ ਕੁੰਡਾ ਬਗੈਰ ਬੁਣਿਆ। ਤਿੰਨ ਕੁੰਡੇ ਦਾ ਪੈਟਰਨ ਹੈ ਜਿਸ 'ਚ ਅਸੀਂ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਆਹ ਦੇਖੋ ਧਾਗਾ ਪਿੱਛੇ, ਤੇ ਫਿਰ ਇਹ ਜਿਹੜੇ ਦੋ ਅਸੀਂ ਐਕਸਟਰਾ ਕੁੰਡੇ ਰੱਖੇ ਆ ਦੋਨੇ ਤੇ ਦੋਨੇ, ਇੱਕ ਸਿੱਧਾ ਐ ਸਟਿਚ ਵਾਲਾ ਕੁੰਡਾ ਪੁੱਠਾ। ਫਿਰ ਅਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ ਬਾਰਡਰ, ਜਿੱਦਾਂ ਅਸੀਂ ਪਹਿਲੀ ਸਿਲਾਈ ਪਾਈ ਸੀ ਸੇਮ ਉੱਦਾਂ ਹੀ, ਕਿਉਂਕਿ ਅਸੀਂ ਇੱਥੋਂ ਬਣਾ ਰਹੇ ਹਾਂ ਐ ਸਟਿਚ ਵਾਲਾ ਪਹਿਲਾ ਕੁੰਡਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਇਕੱਠੇ, ਦੋਨਾਂ ਨੂੰ ਬੈਕ ਲੂਪ ਤੋਂ ਬੁਣਿਆ, ਧਾਗਾ ਉੱਪਰੋਂ ਲਿਆ ਕੇ ਆਹ ਦੇਖੋ ਸਿੱਧਾ, ਫਿਰ ਪਹਿਲੇ ਕੁੰਡੇ ਨੂੰ ਫਿਰ ਦੁਬਾਰਾ ਬੈਕ ਲੂਪ ਤੋਂ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਬਸ ਇੱਦਾਂ ਹੀ ਅਸੀਂ ਇਹਨੂੰ, ਤੁਸੀਂ ਚਾਹੇ ਬਟਨ ਪੱਟੀ ਬਣਾ ਰਹੇ ਹੋ ਚਾਹੇ ਬਾਰਡਰ ਬਣਾ ਰਹੇ ਹੋ, ਇੱਦਾਂ ਹੀ ਆਪਾਂ ਇਹਨੂੰ ਪਾਉਂਦੇ ਚਲੇ ਜਾਣਾ। ਜਦੋਂ ਬਾਰ-ਬਾਰ ਅਸੀਂ ਇਹਨਾਂ ਨੂੰ ਪਾਈ ਜਾਵਾਂਗੇ ਤਾਂ ਸਾਡਾ ਬਾਰਡਰ ਤੇ ਬਟਨ ਪੱਟੀ ਬਣ ਕੇ ਤਿਆਰ ਹੋ ਜਾਊਗੀ। ਬਟਨ ਪੱਟੀ ਲਈ ਦੱਸ ਹੀ ਦਿੱਤਾ ਵੀ ਆਪਾਂ ਦੋ ਕੁੰਡੇ ਐਕਸਟਰਾ ਰੱਖਾਂਗੇ ਤੇ ਬਾਰਡਰ ਲਈ ਵੀ ਅਸੀਂ ਦੋ ਕੁੰਡੇ ਐਕਸਟਰਾ ਰੱਖਾਂਗੇ। ਤਿੰਨ ਤੇ ਅਸੀਂ ਮਲਟੀਪਲ ਇਸ 'ਚ ਕੁੰਡੇ ਪਾਏ ਹੋਏ ਆ।
ਦੇਖੋ, ਇਸ ਕਲਰ 'ਚ ਵੀ ਪੱਟੀ ਉੱਠ ਕੇ ਆਈ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਕਿਤੇ ਵੀ ਇਸ ਬਾਰਡਰ ਨੂੰ ਯੂਜ਼ ਕਰ ਸਕਦੇ ਹੋ, ਜੈਂਟਸ ਸਵੈਟਰ, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ। ਦੋ ਨੂੰ ਅਸੀਂ ਬੈਕ ਲੂਪ ਤੋਂ ਬਣਾ ਰਹੇ ਹਾਂ ਤੇ ਫਿਰ ਇੱਕ ਨੂੰ ਛੱਡ ਕੇ ਅਸੀਂ ਦੁਬਾਰਾ ਇੱਕ ਨੂੰ ਬੁਣ ਰਹੇ ਹਾਂ, ਫਿਰ ਦੋਨਾਂ ਨੂੰ ਸਿਲਾਈ ਤੋਂ ਉਤਾਰ ਰਹੇ ਹਾਂ। ਇੱਦਾਂ ਕਰਦੇ ਹੋਏ ਅਸੀਂ ਇਹਨੂੰ ਪੱਟੀ ਨੂੰ ਬਣਾਉਂਦੇ ਚਲੇ ਜਾਣਾ, ਬਾਰਡਰ ਵੀ ਸੇਮ ਇੱਦਾਂ ਹੀ ਬਣਾਉਂਦੇ ਚਲੇ ਜਾਣਾ। ਤੇ ਇੱਦਾਂ ਕਰਨ ਦੇ ਨਾਲ ਦੇਖੋ, ਸਾਡਾ ਇਹ ਬਾਰਡਰ ਤੇ ਬਟਨ ਪੱਟੀ ਤਿਆਰ ਹੋ ਗਈ। ਇਹਦੀ ਲੁੱਕ ਹੈ ਤੇ ਬਣਾਓ ਇਹਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.